ਲਓ ਜੀ, ਅੱਜ ਲੋਕ ਸਭਾ ਚੋਣ ਦਾ ਅਖੀਰਲਾ ਦਿਨ ਆ। ਅਸੀਂ ਹੁਣੇ ਹੁਣੇ ਬਨੂੜ ਕਾਂਗਰਸ ਪਾਰਟੀ ਦੇ ਦਫ਼ਤਰ ਦੇ ਵਿੱਚ, ਇੱਥੇ ਬਹੁਤ ਸਾਰੇ ਵਰਕਰ ਕਾਂਗਰਸ ਪਾਰਟੀ ਦੇ ਆਏ ਹੋਏ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਬਨੂੜ ਅਨਾਜ ਮੰਡੀ ਦੇ ਵਿੱਚ ਜੋ ਕਾਂਗਰਸ ਪਾਰਟੀ ਦਾ ਦਫ਼ਤਰ ਆ, ਇੱਥੇ ਜੇਲਦਾਰ ਸਰਦਾਰ ਨੇਕ ਸਿੰਘ ਜੀ ਮਨੋਲੀ ਸੂਰਤ, ਧਰਮਵੀਰ ਸ਼ੈਲੀ ਜੀ, ਉਹਨਾਂ ਦੇ ਨਾਲ ਹੋਰ ਸਾਥੀ ਜਿਹੜੇ ਇੱਥੇ ਹਾਜ਼ਰ ਨੇ। ਆਪਾਂ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ। ਜੇਲਦਾਰ ਸਾਹਿਬ, ਕਿਵੇਂ ਅੱਜ ਚੋਣ ਦਾ ਅਖੀਰਲਾ ਦਿਨ ਆ, ਕਾਂਗਰਸ ਪਾਰਟੀ ਦੀ ਚੋਣ ਪ੍ਰਚਾਰ ਜੋ ਤੁਸੀਂ ਹੁਣ ਤੱਕ ਕਰਿਆਗਾ, ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਇਲਾਕੇ ਦੇ ਵਿੱਚੋਂ?
ਬਹੁਤ ਵਧੀਆ ਰਿਸਪੌਂਸ ਮਿਲਿਆ। ਜਿਸ ਦਿਨ ਦਾ ਇਹ ਕੈਂਪੇਨ ਸਾਡੀ ਜਿਹੜੀ ਸ਼ੁਰੂ ਹੋਈ ਹੈ, ਧਰਮਵੀਰ ਗਾਂਧੀ ਜੀ ਦੇ ਪ੍ਰੋਗਰਾਮ ਹੋਏ ਨੇ, ਐਮਐਲਏ ਸਾਹਿਬ ਦੇ ਪ੍ਰੋਗਰਾਮ ਹੋਏ ਨੇ, ਔਰ ਜਿਹੜਾ ਕੱਲ rahulgandhi ਦਾ ਪ੍ਰੋਗਰਾਮ ਪਟਿਆਲੇ ਸੀ, ਇਹ ਬਹੁਤ ਵਧੀਆ ਪ੍ਰੋਗਰਾਮ ਸੀ, ਕਿਉਂਕਿ rahulgandhi ਦਾ ਇਕੱਠ ਸੀ ਕੱਲ ਪਟਿਆਲੇ ਪੋਲੋ ਗਰਾਊਂਡ ਦੇ ਵਿੱਚ। ਇੰਨਾ ਇਕੱਠ ਅਸੀਂ ਨਹੀਂ ਦੇਖਿਆ ਜ਼ਿੰਦਗੀ ਦੇ ਵਿੱਚ, ਸਭ ਤੋਂ ਵੱਡਾ ਇਕੱਠ ਸੀ। ਔਰ ਲੋਕ ਆਪ ਮੁਹਾਰੇ ਗਏ ਸੀ। ਲੋਕਾਂ ਨੇ ਨਾ ਸੁਣਨ ਵਾਸਤੇ, rahulgandhi ਨੂੰ ਸੁਣਨ ਵਾਸਤੇ ਗਰਮੀ ਦੇ ਵਿੱਚ ਘੱਟ ਤੋਂ ਘੱਟ 2 ਘੰਟੇ ਲੋਕ ਬੈਠੇ ਰਹੇ ਤੇ ਬਹੁਤ ਵਧੀਆ ਉਤਸ਼ਾਹ ਜਿਹੜਾ ਲੋਕਾਂ ਦੇ ਵਿੱਚ ਹੈ, ਬਹੁਤ ਵਧੀਆ ਹੁੰਗਾਰਾ ਮਿਲਿਆ। ਹੁਣ ਤੱਕ ਜਿੰਨੀਆਂ ਵੀ ਅਸੀਂ ਜਿਹੜੀਆਂ ਚੋਣ ਮੀਟਿੰਗਾਂ ਕੀਤੀਆਂ, ਪਿੰਡਾਂ ਦੇ ਵਿੱਚ ਗਏ, ਡੋਰ ਟੂ ਡੋਰ ਪਿੰਡ ਕਰੇ, ਬਨੂੜ ਦੇ ਸ਼ਹਿਰ ਜਿਹੜਾ ਵਾਰਡ ਡੋਰ ਟੂ ਡੋਰ ਕਰੇ, ਮਤਲਬ ਬਹੁਤ ਵਧੀਆ ਰਿਸਪੌਂਸ ਮਿਲਿਆ ਸਾਨੂੰ ਤਾਂ। ਮਤਲਬ ਉਰੇ ਤੱਕ ਜਿਹੜੇ ਸਾਡੇ ਇਹ ਪੋਸਟਰ ਲਾਉਣ ਵਾਲੇ ਸਾਡੇ ਬੰਦੇ ਸੀ, ਪੋਸਟਰ ਲਾਉਣ ਜਾਂਦੇ ਸੀ ਪਿੰਡਾਂ ਦੇ ਵਿੱਚ, ਇਹ ਵੀ ਆ ਕੇ ਦੱਸਦੇ ਸੀ ਵੀ ਜਿਹੜਾ ਲੋਕਾਂ ਦਾ ਰੁਝਾਨ ਹੈ ਉਹ ਹੁਣ ਕਾਂਗਰਸ ਵੱਲ ਹੈ। ਬਹੁਤ ਵਧੀਆ ਰੁਝਾਨ ਹੈ ਜਿਹੜਾ ਮਤਲਬ ਮਿਲਿਆ, ਬਹੁਤ ਵਧੀਆ ਹੁੰਗਾਰਾ ਮਿਲਿਆ ਲੋਕਾਂ ਦਾ। ਲੋਕ ਆਪ ਕਹਿ ਕਹਿ ਕੇ ਆਪਣੇ ਘਰਾਂ ਦੇ ਉੱਤੇ ਝੰਡੀਆਂ ਲਵਾਉਂਦੇ ਸੀ, ਆਪਣੇ ਘਰ ਦੀਆਂ ਕੰਧਾਂ ਦੇ ਉੱਤੇ ਪੋਸਟਰ ਲਵਾਉਂਦੇ ਸੀ, ਮਤਲਬ ਕਹਿ ਕਹਿ ਕੇ ਆਪਾਂ ਪੋਸਟਰ ਲਵਾਉਂਦੇ ਸੀ। ਮਤਲਬ ਇੰਨਾ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਵੱਡਾ ਹੁੰਗਾਰਾ ਨਹੀਂ ਮਿਲਿਆ। ਹੁਣ ਦੇਖੋ, ਅੱਜ ਸ਼ਾਮ ਨੂੰ 6 ਵਜੇ, 6 ਵਜੇ ਚੋਣ ਜਿਹੜਾ ਪ੍ਰਚਾਰ ਹੈ ਉਹ ਸਮਾਪਤ ਹੋ ਜਾਣਾ। ਟੋਟਲ DrDharamvirGandhi ਜੀ ਨੇ ਟੋਟਲ ਪਟਿਆਲਾ ਲੋਕ ਸਭਾ ਹਲਕਾ ਕਵਰ ਕਰ ਲਿਆ। ਸਾਰੇ ਹਲਕਾ ਇੰਚਾਰਜਾਂ ਨੇ ਬਹੁਤ ਵਧੀਆ ਮਿਹਨਤ ਕੀਤੀ ਹੈ, ਸਾਰੇ ਪਾਰਟੀ ਦੇ ਵਰਕਰਾਂ ਨੇ ਬਹੁਤ ਵਧੀਆ ਮਿਹਨਤ ਕੀਤੀ ਹੈ। ਬਨੂੜ ਦੇ ਵਿੱਚ ਵੀ ਔਰ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ, ਰਾਜਪੁਰੇ ਦੇ ਵਿੱਚ ਵੀ ਵਧੀਆ ਜਿਹੜੀ ਮਿਹਨਤ ਹੈ ਵਰਕਰਾਂ ਨੇ ਕੀਤੀ ਹੈ। ਇਸ ਦਾ ਜਿਹੜਾ ਫਲ ਹੈ ਉਹ ਹੁਣ ਸਾਨੂੰ 4 ਤਰੀਕ ਨੂੰ ਮਿਲਣਾ। 1 ਤਰੀਕ ਨੂੰ ਜਿਹੜੀਆਂ ਹੁਣ ਵੋਟਾਂ ਪੈਣ ਜਾ ਰਹੀਆਂ ਨੇ, ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ VOTING ਹੋਣੀ ਹੈ। ਮੇਰੀ ਬੇਨਤੀ ਹੈ ਸਾਰੇ ਲੋਕ ਸਭਾ ਹਲਕਾ ਪਟਿਆਲੇ ਦੇ ਜਿੰਨੇ ਵੀ ਵੋਟਰ ਹੈ, ਜਿੰਨੇ ਸਾਡੇ ਰਾਜਪੁਰਾ ਹਲਕੇ ਦੇ, ਸਾਡੇ ਬਨੂੜ ਸ਼ਹਿਰ ਦੇ, ਬਨੂੜ ਨਾਲ ਦੇ ਪਿੰਡਾਂ ਦੇ, ਜਿੰਨੇ ਵੀ ਵੋਟਰ ਹੈ, ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ 7 ਤੋਂ ਲੈ ਕੇ 6 ਵਜੇ ਤੱਕ VOTING ਹੋਣੀ ਹੈ। ਜਿਹੜਾ ਆਪਣਾ ਕੀਮਤੀ ਜਿਹੜਾ ਵੋਟ ਹੈ, ਇੱਕ ਇੱਕ ਵੋਟ ਕੀਮਤੀ ਹੈ। ਚੋਣ ਨਿਸ਼ਾਨ ਸਾਡਾ ਹੱਥ ਪੰਜਾ, ਹੱਥ ਪੰਜੇ ਦੇ ਸਾਹਮਣੇ ਵਾਲਾ ਬਟਨ ਦਬਾ ਕੇ ਤੁਸੀਂ ਕਾਂਗਰਸ ਪਾਰਟੀ ਨੂੰ ਕਾਮਯਾਬ ਕਰੋ, ਧਰਮਵੀਰ ਗਾਂਧੀ ਜੀ ਨੂੰ ਕਾਮਯਾਬ ਕਰੋ, ਤਾਂ ਕਿ ਦੇਸ਼ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਬਦਲ ਸਕੇ।
ਅੱਜ ਆਖਰੀ ਦਿਨ ਹੈ ਚੋਣ ਪ੍ਰਚਾਰ ਦਾ। ਅੱਜ ਦਾ ਤੁਹਾਡਾ ਕੋਈ ਖਾਸ ਪ੍ਰੋਗਰਾਮ ਕਿਆ ਬਨੂੜ ਸ਼ਹਿਰ ਦਾ ਜਾਂ ਇਲਾਕੇ ਦੇ ਵਿੱਚ, ਤਾਂ ਜੋ ਵੋਟਰਾਂ ਨੂੰ ਹੋਰ ਜਿਹੜਾ ਮਾੜੀ ਮੋਟੀ ਕਸਰ ਰਹਿੰਦੀ ਆ ਉਹਨਾਂ ਨੂੰ ਪ੍ਰਭਾਵਿਤ ਕਰ ਸਕੋ?
ਅੱਜ ਜਿਹੜੀ ਹੈ, ਮਤਲਬ ਅੱਜ ਲਾਸਟ ਦਿਨ ਹੈ। ਅੱਜ ਸਾਡੀਆਂ ਜਿਹੜੀਆਂ ਬੰਦੇ ਆ ਡਿਊਟੀਆਂ ਲੱਗੀਆਂ ਹੋਈਆਂ, ਜਿੱਥੇ ਜਿੱਥੇ ਵੀ ਆਪਣਾ ਉਹਨਾਂ ਨੂੰ ਭੇਜਿਆ ਵਾ ਗਏ ਹੋਏ ਨੇ, ਸਾਰੇ ਵਰਕਰ ਗਏ ਹੋਏ ਨੇ ਤੇ ਲੋਕਾਂ ਦਾ ਵਧੀਆ ਰਿਸਪੌਂਸ ਹੈ। ਤੇ ਇਸ ਕਰਕੇ ਹੁਣ ਕੱਲ ਨੂੰ, ਅੱਜ ਸ਼ਾਮ ਤੱਕ ਅਸੀਂ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਬਸਤੇ ਹੈ ਚੋਣ ਦੇ, ਜਿਵੇਂ ਵੋਟਰ ਲਿਸਟਾਂ ਹੋ ਗਈਆਂ, ਪਰਚੀਆਂ ਹੋ ਗਈਆਂ, ਵੈਸੇ ਤਾਂ BLO ਵਗੈਰਾ ਨੇ ਸਾਰੇ ਪਰਚੀਆਂ ਵੰਡਤੀਆਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਪਰ ਫਿਰ ਵੀ ਸਾਡਾ ਜਿਹੜਾ ਬਸਤਾ ਉਹ ਅੱਜ ਸ਼ਾਮ 6 ਵਜੇ ਤੱਕ ਸਾਡੀ ਜਿਹੜੀ ਟੀਮ ਹੈ ਉਹ ਲੱਗੀ ਹੋਈ ਹੈ, ਸ਼ਾਮ ਤੱਕ ਸਾਰੇ ਪਿੰਡਾਂ ਦੇ ਵਿੱਚ ਬਸਤੇ ਪਹੁੰਚ ਜਾਣੇ।
ਧੰਨਵਾਦ ਜੀ, ਮਿਹਰਬਾਨੀ।